ਤੁਸੀਂ ਜਿਹੜਾ ਪੁਆਇੰਟ ਰੱਖ ਰਹੇ ਹੋ, ਆਪਾਂ ਸਭ ਦਾ ਇੱਕ ਵਾਰੀ ਰਿਐਕਸ਼ਨ ਲਈਏ। ਮੈਂ ਇੱਕ ਵਾਰ ਬੀਜੇਪੀ ਦਾ ਰੁਖ ਕਰਦਾ, ਸਾਡੇ ਨਾਲ ਧਾਲੀਵਾਲ ਸਾਹਿਬ ਜੁੜੇ ਹੋਏ ਨੇ। ਧਾਲੀਵਾਲ ਸਾਹਿਬ, ਚਾਰ ਸੌ ਪਾਰ ਦੇ ਨਾਰੇ ਦਾ ਇੱਕ ਤਾਂ ਆਧਾਰ ਸਮਝਾਓ। ਦੇਖੋ, ਜਿਹੜੇ ਬਹੁਤ ਸਾਰੇ ਐਕਸਪਰਟਸ ਨੇ ਉਹ ਇਸ ਜ਼ਿਕਰ ਕਰਦੇ ਨੇ ਕਿ ਜੇ ਬੀਜੇਪੀ ਜਾਂ ਐਨਡੀਏ ਚਾਰ ਸੌ ਪਾਰ ਜਾਣਾ ਚਾਹੁੰਦਾ ਹੈ ਤਾਂ ਜਾ ਕੇ ਸਾਊਥ ਦੇ ਵਿੱਚ ਪਰਫਾਰਮ ਕਰਨਾ ਹੋਏਗਾ, ਉਹ ਸਟੇਟਾਂ ਦੇ ਵਿੱਚ ਜਾ ਕੇ ਪਰਫਾਰਮ ਕਰਨਾ ਹੋਏਗਾ ਜਿੱਥੇ ਬੀਜੇਪੀ ਕੋਈ ਬਹੁਤੀ ਸਟਰੋਂਗ ਕਦੇ ਵੀ ਨਜ਼ਰ ਨਹੀਂ ਆਈ। ਪੁਆਇੰਟ ਨੰਬਰ ਨੈਕਸਟ, ਤੁਹਾਡੇ ਵਿਰੋਧੀਆਂ ਨੂੰ ਲੱਗਦਾ ਹੈ ਕਿ ਦਸ ਸਾਲ ਦੀ ਐਂਟੀ ਇਨਕੰਬੈਂਸੀ ਇਸ ਤਰੀਕੇ ਦੀ ਹੈ ਕਿ ਤੁਹਾਡੇ ਕੋਲ ਸਿਰਫ ਇਹ ਦਾਅਵਾ ਹੈ ਚਾਰ ਸੌ ਪਾਰ ਵਾਲਾ, ਹੋਰ ਕੁਝ ਨਹੀਂ।
ਪਾਸੀ ਜੀ ਬੋਲ ਰਹੇ ਸੀਗੇ, ਮੈਂ ਦੋ ਗੱਲਾਂ ਉਹਨਾਂ ਲਈ ਕਹਿ ਦਿਆਂ ਔਰ ਤੁਹਾਡੇ ਸ਼ਬਦਾਂ ਦਾ ਮੈਂ ਜਵਾਬ ਵੀ ਦੇ ਦਿੰਦਾ ਆਪਦੀ ਗੱਲ ਦੇ ਵਿੱਚ।
ਜੀ।
ਪਹਿਲੀ ਗੱਲ ਤਾਂ ਇਹਨਾਂ ਦੀ ਪਾਰਟੀ ਅੱਜ ਸ਼ਹੀਦਾਂ ਦਾ ਅਪਮਾਨ ਕਰਕੇ ਆਈ ਹੈ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਇੱਕ ਸ਼ਰਾਬ ਦੇ ਘੁਟਾਲੇਬਾਜ਼ ਲਈ ਜਿਹੜਾ ਹੈਗਾ ਸ਼ਹੀਦਾਂ ਦੇ ਪਿੰਡ ਜਾ ਕੇ ਧਰਨਾ ਦੇਣਾ, ਤੋ ਇਹ ਜਿਹੜਾ ਬਹੁਤ ਜ਼ਿਆਦਾ ਸ਼ਰਮਨਾਕ ਗੱਲ ਹੈ, ਇਹਨਾਂ ਨੂੰ ਖਾਮਿਆਜਾ ਭੁਗਤਣਾ ਪੈਣਾ।
ਹੂੰ
ਔਰ ਸਾਨੂੰ ਗੱਲਾਂ ਕਰਨ ਤੋਂ ਪਹਿਲਾਂ ਜਿਹੜਾ ਪਾਸੀ ਜੀ ਨੇ ਗੱਲਾਂ ਗਿਣਾਈਆਂ ਨਾ ਵੀਹ ਸੌ ਚੌਦਾਂ ਵਾਲੀਆਂ, ਵੀ ਵੀਹ ਸੌ ਚੌਦਾਂ 'ਚ ਤੁਸੀਂ ਆਹ ਕਿਹਾ ਸੀ, ਉਹਦੇ ਲਈ ਮੈਂ ਇਹਨਾਂ ਨੂੰ ਦੱਸ ਦਿਆਂ ਵੀਹ ਸੌ ਉੱਨੀ 'ਚ ਵੋਟ VOTING ਹੋ ਗਈ, ਲੋਕਾਂ ਨੇ ਉਦੋਂ ਵੀ ਤੁਹਾਡੇ ਝੂਠ ਨਹੀਂ ਸੁਣੇ।
ਹੂੰ ਜੀ, ਹੂੰ
ਹੁਣ ਵੀਹ ਸੌ ਉੱਨੀ ਦੀ ਗੱਲ ਕਰੋ ਤੇ ਵੀਹ ਸੌ ਉੱਨੀ ਤੋਂ ਬਾਅਦ ਅਸੀਂ ਕੀ ਡਿਲੀਵਰ ਕੀਤਾ ਮੈਂ ਇਹਨਾਂ ਨੂੰ ਦੱਸਦਾ।
ਜੀ, ਹੂੰ
ਅੱਜ ਦੇਸ਼ ਬਦਲ ਚੁੱਕਿਆ, ਤਿੰਨ ਸੌ ਸੱਤਰ ਖਤਮ ਹੋਈ ਆ ਔਰ ਤੁਸੀਂ ਤਿੰਨ ਸੌ ਸੱਤਰ ਦੁਬਾਰਾ ਬਹਾਲ ਕਰਨ ਦੇ ਜਿਹੜੇ ਹੈਗੇ ਆ ਉਹ ਲੋਕ ਹੋ।
ਹੂੰ
ਅੱਜ ਕਾਂਗਰਸ ਦਾ ਚੋਣ ਮੈਨੀਫੈਸਟੋ ਪੜ੍ਹ ਕੇ ਵੇਖੋ, ਕਹਿੰਦੇ ਅਸੀਂ ਜਾਤੀ ਜਨਗਣਨਾ ਕਰਾਵਾਂਗੇ। ਜਾਤੀਵਾਦ ਚ ਵੰਡਣ ਨੂੰ ਫਿਰਦੀ ਹੈ ਕਾਂਗਰਸ ਔਰ ਤੁਸੀਂ ਉਹਦੇ ਹਮਾਇਤੀ ਹੋ, ਉਹਦੇ ਨਾਲ ਬੈਠੇ ਹੋ। ਅਸੀਂ ਦੇਸ਼ ਨੂੰ ਇੱਕ ਸੂਤਰ ਦੇ ਵਿੱਚ ਪਰੋਇਆ। ਡਿਜੀਟਲ ਇੰਡੀਆ ਜਿਹਨੂੰ ਤੁਸੀਂ ਚੌਦਾਂ ਚ ਡਿੱਗੀ ਚੱਲ ਇੰਡੀਆ ਕਹਿੰਦੇ ਸੀ, ਅੱਜ ਹਰੇਕ ਰੇਹੜੀ ਦੇ ਉੱਤੇ ਸਕੈਨਰ ਦੇ ਨਾਲ ਹਰ ਭਾਰਤੀ ਦੇਖ ਰਿਹਾ ਕਿ ਕਿਸ ਤਰੀਕੇ ਨਾਲ ਉਹਦੀ ਜ਼ਿੰਦਗੀ 'ਚ ਬਦਲਾਅ ਆਇਆ। ਪਿੰਡ ਪਿੰਡ ਜਿਹੜਾ ਹੈਗਾ ਗੈਸ ਕਨੈਕਸ਼ਨ ਪਹੁੰਚੇ, ਸ਼ੌਚਾਲੇ ਪਹੁੰਚੇ।
ਹੂੰ ਜੀ
ਔਰ ਬੜੀ ਲੰਮੀ ਜਿਹੜੀ ਸਭ ਤੋਂ ਵੱਡੀ ਗੱਲ ਮੈਂ ਰੱਖਦਾ ਹੁੰਦਾ ਹਰੇਕ ਗੱਲ ਤੇ, ਪੰਦਰਾਂ ਲੱਖ ਕਰੋੜ ਸੋਲਾਂ ਲੱਖ ਕਰੋੜ ਦਾ ਸਾਨੂੰ ਦੇਸ਼ ਫੜਾਇਆ ਸੀ, ਅੱਜ ਪੰਜਾਹ ਲੱਖ ਕਰੋੜ ਦੀ ਇਕਨੋਮੀ ਹੋ ਚੁੱਕਿਆ।
ਹੂੰ ਜੀ
ਤੋ ਇਹ ਸਾਡੀਆਂ ਪ੍ਰਾਪਤੀਆਂ ਨੇ।
ਹੂੰ ਜੀ
ਭਗਵਾਨ ਰਾਮ ਦਾ ਮੰਦਿਰ ਬਣਿਆ, ਸਾਨੂੰ ਸਾਂਸਕ੍ਰਿਤਿਕ ਧਰੋਹਰ ਮਿਲੀ ਹੈ ਔਰ ਤਿੰਨ ਸੌ ਸੱਤਰ ਨਾਲ ਦੇਸ਼ ਇੱਕ ਸੌ, ਇਹ ਲੋਕ ਸਾਨੂੰ ਅੱਗੇ ਲੈ ਕੇ ਜਾ ਰਹੇ।
ਜੀ
ਹੁਣ ਤੁਸੀਂ ਗੱਲ ਕੀਤੀ, ਇਹਦਾ ਆਧਾਰ ਦੱਸੋ।
ਹੂੰ
ਆਧਾਰ ਜਿਹੜੇ ਤੁਸੀਂ ਆ ਜੋੜ ਤੋੜ ਵਾਲੇ ਆਧਾਰ ਹੈ ਨਾ ਗੌਰਵ ਜੀ, ਜਿਹੜੇ ਸਾਡੇ ਵਿਰੋਧੀ ਬਣਾਉਂਦੇ ਆ, ਇਹ ਤਾਂ ਰਾਜਸਥਾਨ 'ਚ ਵੀ ਕਹਿੰਦੇ ਸੀ, ਇਹ ਤਾਂ ਮੱਧ ਪ੍ਰਦੇਸ਼ 'ਚ ਵੀ ਕਹਿੰਦੇ ਸੀ ਸਰਕਾਰ ਨਹੀਂ ਬਣਦੀ ਜੀ, ਕੀ ਹੋਇਆ ਉੱਥੇ?
ਹੂੰ ਹੂੰ ਇਹ ਕਾਂਗਰਸ ਵਾਲੇ ਕਹਿੰਦੇ ਕਿ ਇੱਕ ਸੌ ਅੱਸੀ ਸੀਟਾਂ ਆਉਣੀਆਂ ਤੁਹਾਨੂੰ ਬਸ।
ਉਹ ਜੀ ਇਹ ਤਾਂ ਹਤਾਸ਼ ਲੋਕ ਨੇ। ਰਾਹੁਲ ਗਾਂਧੀ ਜੀ ਦਾ ਚੋਣ ਮੈਨੀਫੈਸਟੋ ਪਾਸੀ ਜੀ ਨੂੰ ਪੁੱਛ ਲਓ, ਇਹਨਾਂ ਨੇ ਨਕਾਰਿਆ। ਕਾਂਗਰਸ ਦਾ ਚੋਣ ਮੈਨੀਫੈਸਟੋ ਇੰਡੀ ਗੱਠਜੋੜ ਪਾਸੀ ਜੀ ਨੇ ਇੱਕ ਚੈਨਲ ਤੇ ਨਕਾਰਤਾ, ਕਹਿੰਦੇ ਮੈਂ ਨਹੀਂ ਮੰਨਦਾ ਇਹਨੂੰ ਮੇਰੇ ਨਾਲ।
ਹੂੰ
ਸੋ ਹੁਣ ਅੱਜ ਕੀ ਕਹਿਣਗੇ ਇਹ ਦੇਖ ਲਾਂਗੇ ਆਪਾਂ, ਇੱਕ ਵਾਰੀ ਤਾਂ ਮੁੜ ਕੇ ਇਹਨਾਂ ਨੂੰ ਝਾੜ ਪੈ ਗਈ ਹੋਣੀ ਔਰ ਇਹਨਾਂ ਦੇ ਸਾਥੀ ਨਹੀਂ ਮੰਨਦੇ।
ਚਲੋ ਠੀਕ ਹੈ, ਠੀਕ ਹੈ, ਹੂੰ ਜੀ ਜੀ ਜੀ
ਔਰ ਦੂਜੀ ਗੱਲ ਇੱਕ ਰਹਿ ਗਈ ਲਾਸਟ, ਮੁੱਖ ਮੰਤਰੀ ਸਾਹਿਬ ਕਹਿੰਦੇ ਜੇ ਚਾਰ ਸੌ ਪਾਰ ਹੀ ਹੈ ਤਾਂ ਦੂਜਿਆਂ ਦੇ ਜਿਹੜੇ ਐਮਐਲਏ ਐਮਪੀ ਕਿਉਂ ਲੈ ਰਹੇ ਹੋ?
ਹੂੰ ਹੂੰ
ਮੈਂ ਯਾਦ ਕਰਾ ਦਿਆਂ, ਮੋਢੇ ਹਲੂਣ ਦੇ ਆਮ ਆਦਮੀ ਪਾਰਟੀ ਦੇ ਛਿੱਤਰ ਨਾਲ ਆਪਦੇ ਸਾਥੀਆਂ ਦਾ ਹੀ ਐਲਓਪੀ ਲੈ ਗਏ, ਡਿਪਟੀ ਐਲਓਪੀ ਉਹਨਾਂ ਦਾ ਇੱਕ ਐਮਐਲਏ ਲੈ ਗਏ।
ਜੀ ਹੂੰ
ਔਰ ਦੂਜੇ ਵਿਰੋਧੀਆਂ ਦੇ ਘਰੇ ਤਾਂ ਜਾਣਾ ਹੀ ਹੁੰਦਾ ਭਾਈ।
ਠੀਕ ਹੈ।